ਦੋਸਤੋ, ਸਾਖੀ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਅਤੇ ਬੈਲ ਆਈਕਨ ਦਬਾ ਦਿਓ ਤਾਂ ਜੋ ਸਾਡੀਆਂ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਹੁਣ ਦੇਰੀ ਨਾ ਕਰਦੇ ਹੋਏ ਆਓ ਸਾਖੀ ਸ਼ੁਰੂ ਕਰਦੇ ਹਾਂ। ਗੁਰਬਾਣੀ ਵਿੱਚ ਆਉਂਦਾ ਹੈ, ਮੋਹ ਮਾਇਆ ਕੇ ਸੰਗ ਨ ਲੇਪ, ਮਨ ਮੈਂ ਰਾਖੈ ਹਰ ਹਰ ਏਕ। ਇਸ ਦਾ ਮਤਲਬ ਹੈ ਕਿ ਜਗਤ ਵਿੱਚ ਰਹਿ ਕੇ ਆਪਣੀਆਂ ਜ਼ਰੂਰਤਾਂ ਪੂਰੀਆਂ ਕਰੋ, ਪਰ ਮਾਇਆ ਨਾਲ ਮੋਹ ਨਾ ਪਾਓ, ਕਿਉਂਕਿ ਜਦੋਂ ਮਨੁੱਖ ਮਾਇਆ ਦਾ ਗੁਲਾਮ ਬਣ ਜਾਂਦਾ ਹੈ ਤਦੋਂ ਉਸ ਦੀ ਆਤਮਿਕ ਸ਼ਾਂਤੀ ਖਤਮ ਹੋ ਜਾਂਦੀ ਹੈ। ਜਿਵੇਂ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਸਿਖਾਇਆ ਸੀ ਕਿ ਮਾਇਆ ਮਨੁੱਖ ਦੀ ਸੇਵਕ ਬਣੇ ਤਾਂ ਚੰਗੀ ਹੈ, ਪਰ ਜਦੋਂ ਮਨੁੱਖ ਮਾਇਆ ਦਾ ਸੇਵਕ ਬਣ ਜਾਵੇ ਤਦ ਉਹ ਦੁਖੀ ਹੋ ਜਾਂਦਾ ਹੈ। ਇਸ ਲਈ ਇਸ ਪੂਰੇ ਪ੍ਰਸੰਗ ਦਾ ਸਾਰ ਇੱਕ ਹੀ ਪੰਕਤੀ ਵਿੱਚ ਸਮਾਇਆ ਹੋਇਆ ਹੈ। ਹੁਣ ਸਾਖੀ ਸ਼ੁਰੂ ਕਰਦੇ ਹਾਂ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਗੁਰੂ ਨਾਨਕ ਦੇਵ ਜੀ ਆਪਣੇ ਇਲਾਕੇ ਤੋਂ ਨਿਕਲੇ ਸਨ। ਅਗਲੇ ਪੜਾਅ ਤੇ ਪਹੁੰਚਣ ਤੇ ਭਾਈ ਮਰਦਾਨਾ ਜੀ ਨੂੰ ਭੁੱਖ ਅਤੇ ਪਿਆਸ ਸਤਾਉਣ ਲੱਗੀ। ਉਹ ਗੁਰੂ ਜੀ ਕੋਲ ਆਏ ਤੇ ਬੇਨਤੀ ਕੀਤੀ ਕਿ ਮੈਨੂੰ ਕਿਸੇ ਨੇੜਲੇ ਪਿੰਡ ਵਿੱਚ ਭੋਜਨ ਲਈ ਜਾਣ ਦੀ ਆਗਿਆ ਦਿਓ ਜੀ। ਗੁਰੂ ਨਾਨਕ ਦੇਵ ਜੀ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ, ਭਾਈ ਮਰਦਾਨਾ, ਅਸੀਂ ਆਪਣੇ ਖੇਤਰ ਤੋਂ ਅਜੇ ਬਹੁਤ ਦੂਰ ਨਹੀਂ ਆਏ ਹਾਂ, ਇਸ ਲਈ ਇੱਥੇ ਜ਼ਿਆਦਾਤਰ ਲੋਕ ਸਾਨੂੰ ਜਾਣਦੇ ਹਨ। ਤੁਸੀਂ ਪਾਸੇ ਦੇ ਪਿੰਡ ਵਿੱਚ ਜਾਓ ਤੇ ਇਹ ਕਹਿਣਾ ਕਿ ਮੈਂ ਨਾਨਕ ਦਾ ਸਿੱਖ ਹਾਂ, ਗੁਰੂ ਜੀ ਮੇਰੇ ਨਾਲ ਹਨ, ਅਸੀਂ ਹਰਿਦੁਆਰ ਜਾ ਰਹੇ ਹਾਂ ਤੇ ਸਾਨੂੰ ਭੋਜਨ ਚਾਹੀਦਾ ਹੈ। ਭਾਈ ਮਰਦਾਨਾ ਜੀ ਆਗਿਆ ਲੈ ਕੇ ਪਿੰਡ ਗਏ। ਉੱਥੇ ਲੋਕਾਂ ਨੇ ਜਦੋਂ ਗੁਰੂ ਨਾਨਕ ਦੇਵ ਜੀ ਦਾ ਨਾਮ ਸੁਣਿਆ ਤਾਂ ਉਹਨਾਂ ਨੇ ਭਾਈ ਮਰਦਾਨਾ ਜੀ ਦਾ ਬਹੁਤ ਸਤਿਕਾਰ ਕੀਤਾ। ਉਹਨਾਂ ਨੇ ਕਈ ਕੀਮਤੀ ਚੀਜ਼ਾਂ, ਕੱਪੜੇ, ਪੈਸੇ ਤੇ ਉਪਹਾਰ ਦਿੱਤੇ। ਇਹ ਸਾਰੀਆਂ ਚੀਜ਼ਾਂ ਇਕੱਠੀਆਂ ਕਰਕੇ ਭਾਰੀ ਬੋਝ ਬਣ ਗਿਆ। ਮਰਦਾਨਾ ਜੀ ਉਹ ਸਭ ਚੀਜ਼ਾਂ ਲੈ ਕੇ ਗੁਰੂ ਨਾਨਕ ਦੇਵ ਜੀ ਕੋਲ ਵਾਪਸ ਆਏ ਤੇ ਕਹਿਣ ਲੱਗੇ, ਗੁਰੂ ਜੀ, ਤੁਹਾਡੇ ਹੁਕਮ ਅਨੁਸਾਰ ਮੈਂ ਜਦੋਂ ਪਿੰਡ ਗਿਆ ਤਾਂ ਤੁਹਾਡਾ ਨਾਮ ਸੁਣ ਕੇ ਲੋਕ ਬਹੁਤ ਖੁਸ਼ ਹੋਏ ਤੇ ਮੈਨੂੰ ਇਹ ਸਾਰੀਆਂ ਚੀਜ਼ਾਂ ਦਿੱਤੀਆਂ ਹਨ। ਇਹ ਸੁਣ ਕੇ ਗੁਰੂ ਨਾਨਕ ਦੇਵ ਜੀ ਮੁਸਕਰਾਏ ਤੇ ਕਹਿਣ ਲੱਗੇ, ਭਾਈ ਮਰਦਾਨਾ, ਅਸੀਂ ਇਹ ਚੀਜ਼ਾਂ ਦਾ ਕੀ ਕਰਾਂਗੇ? ਜੇ ਸਾਨੂੰ ਮਾਇਆ ਦਾ ਮੋਹ ਹੀ ਰੱਖਣਾ ਸੀ ਤਾਂ ਅਸੀਂ ਮੋਦੀਖਾਨੇ ਦੀ ਸੇਵਾ ਕਿਉਂ ਛੱਡਦੇ? ਉੱਥੇ ਕੀ ਸਾਨੂੰ ਕਿਸੇ ਚੀਜ਼ ਦੀ ਘਾਟ ਸੀ? ਮਰਦਾਨਾ ਜੀ ਨੇ ਸਿਰ ਝੁਕਾ ਕੇ ਕਿਹਾ, ਗੁਰੂ ਜੀ, ਤੁਸੀਂ ਠੀਕ ਕਹਿੰਦੇ ਹੋ, ਮੈਂ ਅਗਿਆਨੀ ਹਾਂ, ਮੈਨੂੰ ਮਾਫ ਕਰੋ।
ਹੁਣ ਮੈਂ ਇਹ ਚੀਜ਼ਾਂ ਦਾ ਕੀ ਕਰਾਂ? ਗੁਰੂ ਜੀ ਨੇ ਕਿਹਾ, ਇਹ ਚੀਜ਼ਾਂ ਇੱਥੇ ਹੀ ਛੱਡ ਦਿਓ। ਮਰਦਾਨਾ ਜੀ ਕਹਿਣ ਲੱਗੇ, ਇਹ ਮੇਰੇ ਵੱਸ ਦੀ ਗੱਲ ਨਹੀਂ ਕਿ ਮੈਂ ਇਹ ਲੋਕਾਂ ਦੇ ਪਿਆਰ ਭਰੇ ਉਪਹਾਰ ਇੱਥੇ ਛੱਡ ਦੇਵਾਂ। ਗੁਰੂ ਜੀ ਨੇ ਕਿਹਾ, ਠੀਕ ਹੈ, ਜਿਵੇਂ ਤੇਰੀ ਮਰਜ਼ੀ, ਪਰ ਹੁਣ ਅਸੀਂ ਆਪਣੀ ਮੰਜ਼ਿਲ ਵੱਲ ਤੁਰਨਾ ਹੈ। ਮਰਦਾਨਾ ਜੀ ਬੋਝ ਲੈ ਕੇ ਤੁਰ ਪਏ, ਪਰ ਥੋੜ੍ਹੀ ਹੀ ਦੂਰ ਤੇ ਉਹ ਥੱਕ ਗਏ ਤੇ ਰੁਕ ਗਏ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਭਾਈ ਮਰਦਾਨਾ, ਅਜੇ ਵੀ ਸਮਾਂ ਹੈ, ਮਾਇਆ ਅਤੇ ਚੀਜ਼ਾਂ ਦਾ ਮੋਹ ਛੱਡ ਦੇ। ਇਹ ਬੋਝ ਤੇਰੇ ਮੱਥੇ ਦਾ ਭਾਰ ਹੈ, ਇਸ ਨੂੰ ਸੁੱਟ ਦੇ ਤਾਂ ਤੈਨੂੰ ਰਾਹ ਆਸਾਨ ਲੱਗੇਗਾ। ਗੁਰੂ ਜੀ ਦੇ ਕਹਿਣ ਤੋਂ ਬਾਅਦ ਮਰਦਾਨਾ ਜੀ ਨੇ ਕੁਝ ਚੀਜ਼ਾਂ ਗਰੀਬਾਂ ਨੂੰ ਦੇ ਦਿੱਤੀਆਂ ਤੇ ਕੁਝ ਆਪਣੇ ਕੋਲ ਰੱਖ ਲਈਆਂ। ਬੋਝ ਹੌਲਾ ਹੋ ਗਿਆ ਤੇ ਉਹ ਗੁਰੂ ਜੀ ਦੇ ਨਾਲ ਤੁਰ ਪਏ, ਪਰ ਥੋੜ੍ਹੀ ਦੂਰੀ ਤੇ ਉਹ ਫਿਰ ਥੱਕ ਗਏ। ਗੁਰੂ ਜੀ ਨੇ ਫਿਰ ਕਿਹਾ, ਮਰਦਾਨਾ, ਇਹ ਬੋਝ ਮਾਇਆ ਦਾ ਜਾਲ ਹੈ। ਜਦ ਤੱਕ ਤੂੰ ਇਸ ਨੂੰ ਨਹੀਂ ਛੱਡੇਂਗਾ, ਤਦ ਤੱਕ ਤੈਨੂੰ ਥਕਾਵਟ ਤੇ ਦੁੱਖ ਮਿਲਦਾ ਰਹੇਗਾ। ਤਿਆਗ ਵਿੱਚ ਹੀ ਸੁੱਖ ਹੈ। ਇਸ ਵਾਰੀ ਮਰਦਾਨਾ ਜੀ ਨੇ ਸਾਰੀ ਮਾਇਆ ਅਤੇ ਚੀਜ਼ਾਂ ਗਰੀਬਾਂ ਵਿੱਚ ਵੰਡ ਦਿੱਤੀਆਂ ਤੇ ਸਿਰਫ ਰਬਾਬ ਹੱਥ ਵਿੱਚ ਫੜ ਕੇ ਤੁਰ ਪਏ। ਹੁਣ ਉਹ ਹਲਕੇ ਮਨ ਨਾਲ ਗੁਰੂ ਜੀ ਦੇ ਨਾਲ ਤੇਜ਼ੀ ਨਾਲ ਤੁਰ ਰਹੇ ਸਨ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਭਾਈ ਮਰਦਾਨਾ, ਇਹੀ ਹਾਲ ਦੁਨੀਆ ਦਾ ਹੈ। ਹਰ ਕੋਈ ਮਾਇਆ ਦਾ ਬੋਝ ਚੁੱਕੇ ਫਿਰਦਾ ਹੈ ਤੇ ਥੱਕਦਾ ਹੈ, ਪਰ ਤਿਆਗ ਨਹੀਂ ਕਰਦਾ। ਅਸਲ ਆਨੰਦ ਤਿਆਗ ਵਿੱਚ ਹੀ ਹੈ। ਮਰਦਾਨਾ ਜੀ ਨੇ ਕਿਹਾ, ਗੁਰੂ ਜੀ, ਤੁਸੀਂ ਠੀਕ ਕਹਿੰਦੇ ਹੋ, ਪਰ ਬਿਨਾਂ ਮਾਇਆ ਦੇ ਜੀਵਨ ਕਿਵੇਂ ਚੱਲ ਸਕਦਾ ਹੈ? ਗੁਰੂ ਜੀ ਨੇ ਕਿਹਾ, ਮਾਇਆ ਦਾ ਤਿਆਗ ਕਰਨਾ ਮਤਲਬ ਇਹ ਨਹੀਂ ਕਿ ਇਸ ਨੂੰ ਵਰਤਣਾ ਛੱਡ ਦਿਓ। ਮਾਇਆ ਦਾ ਉਪਯੋਗ ਜ਼ਰੂਰ ਕਰੋ, ਪਰ ਜਿੰਨੀ ਲੋੜ ਹੈ ਉਨੀ ਹੀ। ਜਦ ਤੂੰ ਮਾਇਆ ਨੂੰ ਇਕੱਠਾ ਕਰਦਾ ਹੈ ਤੇ ਉਸ ਦਾ ਗੁਲਾਮ ਬਣ ਜਾਂਦਾ ਹੈ, ਉੱਥੋਂ ਦੁੱਖ ਸ਼ੁਰੂ ਹੁੰਦਾ ਹੈ। ਜਿਵੇਂ ਅੱਗ ਵਿੱਚ ਜਿੰਨਾ ਵਧੇਰੇ ਈਂਧਨ ਪਾਇਆ ਜਾਵੇ, ਉਨਾ ਹੀ ਵਧੇਰੇ ਭੜਕਦੀ ਹੈ, ਉਸੇ ਤਰ੍ਹਾਂ ਮਾਇਆ ਦੀ ਤ੍ਰਿਸ਼ਨਾ ਕਦੇ ਖਤਮ ਨਹੀਂ ਹੁੰਦੀ। ਇਹ ਸੁਣ ਕੇ ਭਾਈ ਮਰਦਾਨਾ ਜੀ ਨੇ ਗੁਰੂ ਜੀ ਦੇ ਚਰਨਾਂ ਵਿੱਚ ਸ਼ਰਧਾ ਨਾਲ ਮਾਫੀ ਮੰਗੀ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਤੇ ਦੋਵੇਂ ਅਗਲੇ ਪੜਾਅ ਵੱਲ ਤੁਰ ਪਏ। ਸਤਿ ਸ਼੍ਰੀ ਅਕਾਲ।